ਆ ਰਹੀ ਹੈ, ਚੰਡੀਗੜ੍ਹ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਜੀ ਹਾਂ, Punjab ਦੀ ਰਾਜਧਾਨੀ ਚੰਡੀਗੜ੍ਹ, Punjab ਹਰਿਆਣਾ ਹਿਮਾਚਲ ਦੀ ਰਾਜਧਾਨੀ ਚੰਡੀਗੜ੍ਹ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਇਹ ਹੜਕੰਪ ਦੇ ਵਿੱਚ ਪੈਦਾ ਹੋ ਚੁੱਕਾ ਤੇ ਲੋਕਾਂ ਦੇ ਵਿੱਚ ਹੜਕੰਪ ਪੈਦਾ ਹੋ ਗਿਆ। ਪ੍ਰਸ਼ਾਸਨ ਸਤਰਕ ਹੋਇਆ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਕਿੱਥੋਂ ਆ ਜਿਹੜੀ ਮੇਲ ਆਈ ਆ। ਇਹ ਅੱਜ ਸਵੇਰ ਦੀਆਂ 10 ਵਜੇ ਤੋਂ ਜਿਹੜੀ ਫਰਾਡ ਕਾਲਸ ਆ ਰਹੀਆਂ ਨੇ, ਮੇਲਸ ਆ ਰਹੀਆਂ ਨੇ। ਚੰਡੀਗੜ੍ਹ, ਦਿੱਲੀ ਔਰ ਚੇਨਈ ਦੇ ਕਈ ਵੱਡੇ ਜਿਹੜੇ ਹਸਪੀਟਲ ਨੇ, ਉਹਨਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਸਤਰਕ ਹੋਇਆ, IT cell ਜਿਹੜੀ ਜਾਂਚ ਕਰ ਰਹੇ ਨੇ ਕਿੱਥੋਂ ਕਿੱਥੋਂ ਮੇਲ ਆਈ ਆ, ਕਿ ਇਹ ਮੇਲ ਆਈ ਆ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਵੱਡੀ ਖਬਰ, ਚੰਡੀਗੜ੍ਹ ਦੇ ਸੈਕਟਰ 32 ਦੇ ਵਿੱਚ ਜਿਹੜਾ ਸਰਕਾਰੀ ਹਸਪੀਟਲ ਆ, ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ
जी मैम, आज एक ईमेल आया है बॉम्ब का यहाँ पे हॉस्पिटल में, क्या है पूरी स्थिति, क्या है?
सुबह एक ईमेल आई थी, जैसे आप कह रहे हैं कि हॉस्पिटल में बॉम्ब रखा हुआ है, सबको मारने की धमकी दी थी। तो हमने अपने हॉस्पिटल की अथॉरिटीज़ को इन्फॉर्म किया, पुलिस में भी इन्फॉर्म कर दिया और हमने बिल्डिंग इवैक्यूएट करवा दी। बाकी पुलिस वालों की कार्रवाई चल रही है, बॉम्ब डिस्पोजल स्क्वाड भी आया हुआ है।
क्या आपकी मेल पर मेल आया मैडम, और उसमें क्या लिखा गया पर्टिकुलर, क्या
हाँ जी।
मेल किसकी तरफ से है ये भी?
मैसेज?
मेल जिस अभी हमें नहीं मालूम किसकी तरफ से है, वो पुलिस वालों के साथ हमने शेयर कर दी है जो मेल आईडी थी, वो अपनी कार्रवाई करके देख लेंगे।
मेल में क्या कुछ मेल में क्या कुछ लिखा हुआ था?
तो अभी जांच क्या चल रही है मैम अंदर?
अभी तो बॉम्ब डिटेक्शन का ही वो चल रहा है, बॉम्ब डिस्पोजल स्क्वाड चेक कर रहा है बॉम्ब्स के लिए।
मेल
तो मेल में लिखा क्या गया पर्टिकुलर मैडम, क्या कहा गया उसमें?
मेल में यही लिखा गया कि हॉस्पिटल में बॉम्ब है और सबको मारने की धमकी दी थी। हमारे हॉस्पिटल के अलावा पूरे देश में कुछ और साइकेट्री के हॉस्पिटल्स हैं, तो उनको भी ये मेल सेम गई है।
मैम, यहाँ कितने पेशेंट हैं जो ट्रीटमेंट के अंदर हैं?
पेशेंट्स उस समय हॉस्पिटल में करीब 15 के करीब पेशेंट थे, बाकी हमारा स्टाफ था, स्टूडेंट्स थे। तो जैसे हमें जानकारी मिली तो हमने बिल्डिंग को खाली करवा दिया।
तो अब अंदर मैडम कोई
तो सारे पेशेंट इवैक्यूएट कर दिए गए?
हाँ जी, हाँ जी।
अभी
अंदर कोई पेशेंट नहीं है?
अभी
मौजूदा स्थिति
सिचुएशन
कोई नहीं है।
मौजूदा स्थिति क्या है मैम?
सिचुएशन क्या है मैम?
अभी पुलिस और बॉम्ब डिस्पोजल स्क्वाड अपना काम कर रही है, वो बिल्डिंग को चेक कर रही है।
ਇਸ ਇਲਾਕੇ ਨੂੰ ਲਗਾਤਾਰ ਖਾਲੀ ਕਰਵਾਉਣ ਦੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਲਗਾਤਾਰ ਜਾਂਚ ਕਰ ਰਿਹਾ ਹੈ ਤੇ ਆਲੇ ਦੁਆਲੇ ਲੋਕਾਂ ਨੂੰ ਸਤਰਕ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਸੋ ਲਗਾਤਾਰ ਚੋਣਾਂ ਲੰਘ ਚੁੱਕੀਆਂ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਵੇਂ ਜਿਹੜੇ ਪੀਐਮ ਦੇ ਵਜੋਂ ਸਹੁੰ ਚੁੱਕੇ ਆ। ਤਾਂ ਬੀਤੇ ਦਿਨ ਹੀ ਜੰਮੂ ਕਸ਼ਮੀਰ ਦੇ ਵਿੱਚ ਇੱਕ ਬੱਸ ਦੇ ਉੱਤੇ ਅੱਤਵਾਦੀ ਹਮਲਾ ਕਰਦੇ ਨੇ, ਤਾਂ ਉੱਥੇ ਹੀ ਹੁਣ ਵੱਡੀ ਖਬਰ ਆ ਰਹੀ ਹੈ, ਚੰਡੀਗੜ੍ਹ ਦਾ ਜਿਹੜਾ 32 ਸੈਕਟਰ ਆ, ਉੱਥੇ ਜਿਹੜਾ ਸਰਕਾਰੀ ਹਸਪੀਟਲ ਆ, ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਰਾਜਧਾਨੀ ਵਿੱਚ ਜਿਹੜੀ ਹਾਹਾਕਾਰ ਮਚ ਚੁੱਕੀ ਹੈ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਇਆ। ਹਸਪੀਟਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤੋਂ ਬਾਅਦ ਲਗਾਤਾਰ ਜਿਹੜਾ ਪ੍ਰਸ਼ਾਸਨ ਆ, ਉਹ ਵੀ ਸਤਰਕ ਹੋਇਆ ਹੈ ਔਰ ਲਗਾਤਾਰ ਸਾਰੇ ਇਲਾਕੇ ਨੂੰ ਖਾਲੀ ਕਰਵਾਇਆ ਜਾ ਰਿਹਾ। ਔਰ ਉੱਥੇ ਹੀ ਦਿੱਲੀ ਦੇ ਵੀ ਸਰਕਾਰੀ ਹਸਪੀਟਲ ਨੂੰ ਇੱਕ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ।
ਚੇਨਈ ਦੀ ਵੀ ਇਹ ਖਬਰ ਸਾਹਮਣੇ ਆ ਰਹੀ ਹੈ, ਪਰ ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਸਤਰਕ ਹੋਇਆ ਔਰ ਜਾਂਚ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਜਿਹੜਾ ਸਥਿਤ 32 ਸੈਕਟਰ ਆ, ਉੱਥੇ ਜਿਹੜਾ mental health institute of hospital ਜਿਹੜਾ ਇਹ ਕਾਲਜ ਵੀ ਹੈ, ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਔਰ ਧਮਕੀ ਭਰੀ ਮੇਲ ਆਈ, ਜਿਸ ਦੇ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਔਰ ਮੇਲ ਲਿਖਦਿਆਂ ਲਿਖਿਆ ਗਿਆ ਕਿ ਅਸੀਂ ਕੁਝ ਸਮੇਂ ਦੇ ਵਿੱਚ ਹੀ ਜਿਹੜਾ ਇਸ ਨੂੰ ਉਡਾ ਦੇਵਾਂਗੇ। ਜਿਹੜਾ ਉੱਥੇ ਹਸਪੀਟਲ ਆ ਸਰਕਾਰੀ, ਉਸ ਨੂੰ ਵੀ ਉਡਾਉਣ ਦੀ ਗੱਲ ਕੀਤੀ ਗਈ ਆ। ਤਾਂ ਦੱਸ ਦਈਏ ਕਿ ਮੇਲ ਦੇ ਵਿੱਚ ਲਿਖਿਆ ਗਿਆ, ਕੁਝ ਸਮੇਂ ਵਿੱਚ ਮੈਂਟਲ ਇੰਸਟੀਚਿਊਟਸ ਆਫ ਕਾਲਜ ਨੂੰ ਉਡਾ ਦਾਂਗੇ, ਤੇ ਇਹ ਵੀ ਲਿਖਿਆ ਕਿ ਮੈਂਟਲ ਇੰਸਟੀਚਿਊਟ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਤਾਂ ਜਿਸ ਤੋਂ ਬਾਅਦ ਹੁਣ ਸੀਨੀਅਰ ਪੁਲਿਸ ਅਧਿਕਾਰੀ, ਕਪਤਾਨ, ਆਪਰੇਸ਼ਨ ਸੈੱਲ ਦੀ ਟੀਮ, ਬਚਾਅ ਕਾਰਜ ਟੀਮ, ਅਪਰਾਧ ਸੰਖਾ ਆਦਿ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਬੰਬ ਦਸਤਾਵੇਜ਼ ਦੇ ਵੀ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਸੈਕਟਰ 32 ਦੇ ਵਿੱਚ ਜਿਹੜਾ ਜਾਂਚ ਕੀਤੀ ਜਾ ਰਹੀ ਹੈ। ਸੋ ਵੱਡੀ ਖਬਰ, ਸੈਕਟਰ 32 ਦੇ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਜਿਹੜਾ ਹੜਕੰਪ ਪੈਦਾ ਹੋ ਗਿਆ। ਸੋ ਇਲੈਕਸ਼ਨ ਲੰਘ ਚੁੱਕੇ ਨੇ। ਇਲੈਕਸ਼ਨ ਤੋਂ ਬਾਅਦ ਇਹ ਜਿਹੜਾ ਇਹ ਵੀ ਦੱਸਿਆ ਜਾ ਰਿਹਾ ਕਿ ਅੱਤਵਾਦੀਆਂ ਦੇ ਵੱਲੋਂ ਮੇਲ ਕੀਤੀ ਗਈ ਆ ਔਰ ਜਿਹੜੇ IT cells ਨੇ ਉਹ ਵੀ ਜਾਂਚ ਕਰ ਰਹੇ ਨੇ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਜਾਂਚ ਦੌਰਾਨ ਇਹ ਕੋਈ ਫਰਾਡ ਕਾਲ ਨਾ ਹੋਵੇ ਜਾਂ ਡਰਾਇਆ ਧਮਕਾਇਆ ਨਾ ਗਿਆ ਹੋਵੇ, ਜਿਸ ਦੇ ਨਾਲ IT cell ਵੀ ਇਸ ਦੀ ਜਾਂਚ ਕਰ ਰਹੇ ਨੇ ਕਿ ਕਿਹੜੀ ਮੇਲ ਦੇ ਜ਼ਰੀਏ ਮੇਲ ਆਈ ਹੈ। ਸੋ 32 ਸੈਕਟਰ ਦੇ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਆ, ਬੰਬ ਸਿੱਟਣ ਦੀ ਗੱਲ ਕਹੀ ਗਈ ਆ ਮੇਲ ਦੇ ਵਿੱਚ। ਜਿਹੜਾ ਸਰਕਾਰੀ ਹਸਪੀਟਲ ਆ, ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਖਬਰ ਚੰਡੀਗੜ੍ਹ ਨੂੰ ਜਿਹੜੇ ਹਿਲਾ ਕੇ ਰੱਖ ਦਿੱਤਾ, ਜਿਸ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਇਆ, ਹਾਹਾਕਾਰ ਮਚ ਗਿਆ। ਪ੍ਰਸ਼ਾਸਨ ਸਤਰਕ ਹੈ। 32 ਜਿਹੜਾ ਹਸਪੀਟਲ ਆ, ਉਸ ਨੂੰ ਬੰਬ ਨਾਲ ਉਡਾਉਣ ਦੀ ਮੇਲ ਆਈ ਆ, ਜਿਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਜਾਂਚ ਦੇ ਵਿੱਚ ਜੁਟਿਆ ਹੋਇਆ।